ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਚੱਲੇ ਆ ਜੀ ਕਰਮਜੀਤ ਕੌਰ, ਆਪਾਂ ਬੱਚੇ ਨਾਲ ਚੱਲੇ ਆ ਜੀ ਭੋਗ ਤੇ। ਅੱਜ ਕੱਲ੍ਹ ਮੈਂ ਡਿਊਟੀ ਭੁਗਤਾਈ ਅਟੈਂਡ ਕੀਤਾ, ਅੱਜ ਇਹ ਅਟੈਂਡ ਕਰਨਗੇ, ਵਾਰੀ ਵਾਰੀ ਅਸੀਂ ਜਾਂਦੇ ਆ। ਤੇ ਹੁਣ ਇਹ ਅੱਜ ਜਾ ਰਹੇ ਬੱਚਿਆਂ ਨੂੰ ਲੈ ਕੇ। ਤੁਸੀਂ ਇਹ ਚੌੜ ਨਹੀਂ ਕਰਨੀ, ਠੀਕ ਹੈ? ਉੱਥੇ ਹੈਲਥ ਨਹੀਂ ਕਰਨੀ ਇੱਕ ਤੇ ਪਰੇਸ਼ਾਨ ਨਹੀਂ ਕਰਨਾ ਕਿਸੇ ਨੂੰ ਵੀ, ਜਿੱਥੇ ਬੈਠੇ ਸਿਆਣੇ ਬਣ ਕੇ ਬੈਠੇ ਰਹਿਣਾ, ਠੀਕ ਹੈ?
ਓਕੇ।
ਤੇ ਜੇ ਮੈਨੂੰ ਪਤਾ ਲੱਗ ਗਿਆ ਵੀ ਜੇ ਕਿਸੇ ਨੇ ਹੈਲਥ ਚੌ ਮਾੜਾ ਵੀ ਕੀਤੀ ਤੇ ਫੇਰ ਤੁਹਾਡੇ ਕੁੱਟ ਪਏਗੀ ਥੋੜ੍ਹੀ ਥੋੜ੍ਹੀ।
ਇੱਧਰ ਆ ਮਨ, ਮਨ ਇੱਧਰ ਆ ਮੇਰੇ ਮੂਹਰੇ। ਕਰਨੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਚੱਲੇ ਹਾਂ ਸਹਿਜ ਪਾਠ ਦੇ ਭੋਗ ਤੇ। ਤੇ ਕੱਲ ਇਹਨਾਂ ਦਾ ਸੀਗੀ ਡਿਊਟੀ, ਇਹ ਅਖੰਡ ਪਾਠ ਦੇ ਭੋਗ ਤੇ ਗਏ ਸੀ। ਅੱਜ ਅਸੀਂ ਖਾ ਸਹਿਜ ਪਾਠ ਦੇ ਭੋਗ ਤੇ ਚੱਲੇ ਹਾਂ। ਮੇਰੇ ਨਾਲ ਬੱਚੇ ਚੱਲੇ ਆ, ਸਪੈਸ਼ਲ ਸੱਦਾ ਸੀ, ਸਾਰਿਆਂ ਆਉਣਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਠੀਕ ਹੈ ਜੀ? ਅੱਜ ਕਰਮਜੀਤ ਤੁਹਾਨੂੰ ਖੁਸ਼ ਨਜ਼ਰ ਦੀ ਦਿੰਦੇ ਆ।
ਅੱਜ ਅਸੀਂ ਭੋਗ ਤੇ ਗਏ ਸੀਗੇ।
ਅੱਜ ਭੋਗ ਤੇ ਗਏ ਸੀ ਤੇ ਇਸ ਤਰ੍ਹਾਂ ਕਰਕੇ ਵੀ ਅੱਗੇ ਵੀਲ ਚੇਅਰ ਦੂਜੀ ਤੇ ਔਖਾ ਹੋ ਜਾਂਦਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਇਸ ਇਸ ਕਰਕੇ ਵੀ ਸਾਡੇ ਆਂਟੀ ਜੀ ਨੇ ਸਾਨੂੰ ਇਹ ਵੀਲ ਚੇਅਰ ਇਹਨਾਂ ਨੂੰ ਦਿੱਤੀ ਤੇ ਉਹਨਾਂ ਦੀ ਬਦੌਲਤ ਨਾਲ ਹੀ ਅੱਜ ਇਹ ਬਾਹਰ ਗਏ।
ਹਾਂ,
ਬੜੀ ਮਨ ਨੂੰ ਇਹਨਾਂ ਦੇ ਖੁਸ਼ੀ ਹੋਈ ਵੀ ਮੈਂ ਵੀ ਜਿੱਦਾਂ ਤੁਰੀ ਜਾਂਦੀ ਉੱਦਾਂ ਹੀ ਆ ਨਾ, ਪਰ ਇਹ ਘਰੇ ਔਖਾ ਸੀ ਇਹਨਾਂ ਨੂੰ। ਆ ਮਨਵੀਰ ਨੇ ਸਹਾਰਾ ਬਹੁਤ ਦਿੱਤਾ ਜੀ ਬੱਚੇ ਨੇ, ਤੇ ਗੁੜੀਆ ਵੀ ਨਾਲ ਸੀ ਤੇ ਉਹ ਵੀ ਹੌਲੀ ਹੌਲੀ ਇੱਕ ਪਾ ਇੱਕ ਸਾਈਡ ਤੇ ਉਹ ਸੀ, ਇੱਕ ਸਾਈਡ ਤੇ ਇਹ ਸੀ, ਹੌਲੀ ਹੌਲੀ ਆਪਦਾ ਜਾਇਆ ਏ। ਬਹੁਤ ਖੁਸ਼ੀ ਹੋਈ ਇਹਨਾਂ ਨੂੰ, ਇਹਨਾਂ ਦੇ
ਨਾਲ ਨਾਲ ਲੈ ਕੇ ਗਏ ਵਿਚਾਰੇ, ਪਰ ਆਪੇ ਤੁਰੀ ਜਾਂਦੀ ਆ ਸਾਈਕਲੀ, ਵੈਸੇ ਵੀ ਰੋੜਨ ਦੀ ਨਹੀਂ, ਅੱਗੇ ਦਿੱਕਤ ਸੀਗੀ।
ਨਾਲ ਨਾਲ ਰੋੜ ਕੇ ਕਰਨੀ ਵੀ ਕੀ ਆ।
ਹਾਂ,
ਵਧੀਆ ਉਹਨਾਂ ਦਾ ਧੰਨਵਾਦ ਆਂਟੀ ਜੀ ਉਹਨਾਂ ਦਾ, ਜਿਨ੍ਹਾਂ ਨੇ ਤੇ ਇਹਨੂੰ ਵਧੀਆ ਚੀਜ਼ ਦੇ ਦਿੱਤੀ ਹੈ ਨਾ।
ਉਹਨਾਂ ਨੇ ਵਿਚਾਰਿਆਂ ਨੇ ਇੱਕ ਇੱਕ ਹਿਸਾਬ ਦਾ ਲੱਤਾਂ ਹੀ ਬਖਸ਼ਿਆ ਵਿਚਾਰਿਆਂ ਨੇ, ਲੱ- ਲੱਤਾਂ ਦੀ ਜਗ੍ਹਾ ਹੀ ਪੂਰੀ ਕੀਤੀ ਆ।
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਭੈਣ ਭਰਾਵੋ ਠੀਕ ਹੈ ਜੀ? ਬਹੁਤ ਸੋਹਣੇ ਕਮੈਂਟ ਆਉਂਦੇ, ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਲਾਈਕ ਕਰੋ। Zindagi zindabad ਚੈਨਲ ਹੈ ਜੀ। ਹੁਣ ਥੋੜ੍ਹੀ ਜਿਹੀ ਆਏਂ ਜੇ ਲੱਗਦਾ ਜਿਵੇਂ ਥੋੜ੍ਹਾ ਜਿਹਾ ਤੁਸੀਂ ਨਾ ਸਦਿਆ ਪੈ ਜਾਂਦੇ ਹੋਵੋਗੇ ਜਾਂ ਭੁੱਲ ਜਾਂਦੇ ਹੋਵੋਗੇ, ਹੈ ਨਾ। ਤੇ ਸੋ ਵੀਰੋ, ਅਸੀਂ ਤੁਹਾਡੇ ਮਿਹਨਤ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚ ਸਕੇ ਹਾਂ ਜੀ, ਤਹਿ ਦਿਲੋਂ ਧੰਨਵਾਦ ਆ। ਤੇ ਤੁਸੀਂ ਜੀ ਵੱਧ ਤੋਂ ਵੱਧ ਕਿਰਪਾ ਕਰੋ।
ਜੁੜੋ ਸਾਡੇ ਚੈਨਲ ਦੇ ਨਾਲ, ਇੱਦਾਂ ਹੀ ਜੁੜੇ ਰਹੋ।
ਅੱਗੇ ਤੱਕ ਵੀ ਤੁਸੀਂ ਲੈ ਕੇ ਜਾਣਾ ਸਾਰੇ ਭੈਣ ਭਰਾਵਾਂ ਨੇ।
ਹਾਂਜੀ, ਮੈਂ ਤੁਹਾਡਾ ਆਸਰਾ ਜੀ ਸਾਨੂੰ।
ਸਾਰੇ ਭੈਣ ਭਰਾ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ। ਸਾਡੀ ਬੇਨਤੀ ਆ ਤੁਹਾਡੇ ਅੱਗੇ, ਪੂਰੀ ਵੀਡੀਓ ਜ਼ਰੂਰ ਸਾਡੀ ਸ਼ੇਅਰ ਕਰਿਆ ਕਰੋ, ਫੇਰ ਹੀ ਇਹਦਾ ਹੀ ਆਸਰਾ ਸਾਨੂੰ ਮਿਲਦਾ ਵਾ। ਘਰੇ ਆ ਕੇ ਵੀ ਮਨਵੀਰ ਨੇ ਬਹੁਤ ਕੰਮ ਕੀਤੇ। ਅੱਜ ਟੂਟੀ ਆਈ ਸੀਗੀ, ਸਾਰੇ ਨੇ ਧੋ ਕੇ ਆਂਦਾ, ਵਿਹੜਾ ਵੀ ਸਾਫ਼ ਕਰਕੇ ਆਂਦਾ, ਧੋ ਕੇ ਆਇਆ। ਜਿੱਥੇ ਕੱਲ ਬਾਹਰ ਵੀ ਗੇਟ ਵੀ ਸਾਫ਼ ਕੀਤਾ, ਕਹਿੰਦਾ ਬਾਬਾ ਗੁਰੂ ਸਾਹਿਬ ਜੀ ਜਾਣੇ ਆ, ਘਰਾਂ ਦੇ ਨੇੜੇ ਹੀ ਆ ਨਾ, ਸਹਿ ਪਾਠ ਪ੍ਰਕਾਸ਼ ਸੀਗੇ।
ਕੱਲੇ ਕੱਲੇ ਨੇ ਕੀਤਾ, ਕੱਲੇ ਨੇ।
ਇਹਨੂੰ ਐ ਹੋ ਗਿਆ ਵੀ ਬਾਬਾ ਜੀ ਬਾਅਦ ਚ ਵਾਪਸ ਜਾਣੇ ਗੁਰਦੁਆਰਾ ਸਾਹਿਬ ਨੂੰ, ਤੇ ਇਹਨੇ ਇਹਨੇ ਗੇਟ ਚੋਂ ਸਾਰੀ ਸਫਾਈ ਕੀਤੀ ਤੇ ਗੇਟ ਧੋਤਾ।
ਆਪ ਸਫਾਈ ਕੀਤੀ ਸਾਰੀ, ਵਧੀਆ ਧੋਤਾ ਗੇਟ।
ਕਹਿੰਦੇ ਵਧੀਆ ਲੱਗਦਾ ਏ, ਗੁਰੂ ਸਾਹਿਬ ਨੇ ਲੰਘਣਾ ਏ ਇੱਥੋਂ ਦੀ।
ਇਹ ਬਹੁਤ ਅੱਛਾ ਬੱਚਾ ਜੀ ਇਹ ਸਾਡਾ, ਬਹੁਤ ਸ਼ਾਬਾਸ਼ ਇਹਦੇ ਲਈ। ਆਹ ਮਨਪ੍ਰੀਤ ਲੈ ਕੇ ਆਇਆ ਜੀ ਦੁੱਧ, ਇਹਨੂੰ ਆ ਰੱਖਤਾ ਜੀ। ਠੀਕ ਆ ਪੁੱਤਰ ਜੀ, ਤੁਸੀਂ ਖੇਡ ਸਕਦੇ ਹੋ। ਬਸ ਵਿਹਲੇ ਹੋ ਤੁਸੀਂ, ਖੇਡ ਸਕਦੇ ਹੋ। ਕੋਟ ਪਾ ਲਾ ਪੁੱਤ, ਹਵਾ ਵਗਦੀ ਹੈ। ਨਹੀਂ ਠੰਡ ਆ ਪੁੱਤ, ਬਿਮਾਰ ਹੋਵੋਗੇ ਤੁਸੀਂ, ਅੱਗੇ ਮਸਾਂ ਉੱਠੇ। ਕੋਟ ਕਾਟ ਪਾਓ, ਠੀਕ ਹੈ, ਕੋਟ ਪਾ ਕੇ ਤੇ ਚੱਲ।
ਕੋਟ ਪਾ ਲਓ ਮੈਨੂੰ।
ਹੋਰ ਭੈਣ ਭਰਾ ਠੀਕ ਹੈ ਜੀ। ਇੱਕ ਹੋਰ ਥੋੜ੍ਹੀ ਜਿਹੀ ਟੈਨਸ਼ਨ ਪੈ ਗਈ, ਇੱਕ ਨਾ ਮੋਬਾਇਲ ਮੇਰੇ ਕੋਲ ਮੇਰਾ ਵਾਲਾ ਜਿਹੜਾ, ਉਹ ਜੇ ਮੈਂ ਉਹ ਚਾਰਜ ਲਾਉਣਾ ਤੇ ਚੱਲ ਪੈਂਦਾ, ਜਦੋਂ ਚਾਰਜ ਬੰਦ ਕਰ ਦਈਏ ਉਦੋਂ ਹੀ ਬੰਦ ਹੋ ਜਾਂਦਾ ਉਹ, ਪਤਾ ਨਹੀਂ ਕੀ ਚੱਕਰ ਪੈ ਗਿਆ। ਉਹ ਵੀ ਅੱਜ ਉਹ ਬਹੁਤ ਔਖਾ ਸਵੇਰ ਦਾ, ਅਤੇ ਕੱਲ੍ਹ ਨੂੰ ਸ਼ਾਇਦ ਜਾਵਾਂਗੇ ਤੇ ਵਿਖਾ ਕੇ ਆਵਾਂਗੇ, ਬਾਘੇ ਪੁਰਾਣੇ ਵਿਖਾ ਕੇ ਆਵਾਂਗੇ ਉਹਨੂੰ ਵੀ ਕੀ ਨੁਕਸ ਆ ਭਾਈ।
ਕੱਲ੍ਹ ਨੂੰ ਦਿਖਾਇਓ ਬਾਘੇ ਪੁਰਾਣੇ ਲੈਣ।
ਇਹ ਕਿਉਂ ਨਾ ਇਹ ਚੀਜ਼ਾਂ ਥੋੜ੍ਹੀਆਂ ਮਹਿੰਗੀਆਂ ਜ਼ਿਆਦੇ ਆ, ਥੋੜ੍ਹਾ ਕੰਮ ਥੋੜ੍ਹਾ ਹੁੰਦਾ, ਪੈਸੇ ਬਾਹਲਾ ਲੱਗਦੇ ਆ। ਬਾਕੀ ਥੋੜ੍ਹੇ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਉਨੀ ਕੁ ਆਪਾਂ ਅਗਲੇ ਨੂੰ ਦੱਸੀ ਜਾਂਦੇ, ਜੇ ਉਹ ਵਿੱਚੋਂ ਕੋਈ ਨੁਕਸ ਆ ਅੱਡ ਹੋਰ ਲੱਭਣਾ ਤਾਂ ਉਹ ਗੱਲ ਵੱਖਰੀ ਹੈ। ਤੋ ਇਹ ਚੀਜ਼ ਉਸ ਕਰਕੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਗਈ। ਅਤੇ ਹੋਰ ਮੇਰੇ ਭੈਣ ਭਰਾ ਸਭ ਠੀਕ ਠਾਕ ਨੇ, ਇੱਦਾਂ ਹੀ ਵੀਰੋ ਜੁੜੇ ਰਹੋ ਹੈ ਨਾ, ਮੈਨੂੰ ਵੀ ਹੌਸਲਾ ਅੱਗੇ ਮੈਨੂੰ ਫੋਨ 'ਤੇ
ਅੱਗੇ ਫੋਨ ਤੇ ਚੌਵੀ ਘੰਟੇ ਲੱਗੇ ਰਹਿੰਦੇ, ਹੁਣ ਫੋਨ ਦੀ ਵਜ੍ਹਾ ਕਰਕੇ ਹੁਣ ਟਾਈਮ ਨਹੀਂ ਸੌ ਜਾਂਦੇ ਆ।
ਅੱਗੇ ਹੁਣ ਹੁਣ ਇਹਦਾ ਫੋਨ ਚੱਲਦਾ ਨਾ, ਮੇਰਾ ਫੋਨ ਖੜ੍ਹ ਗਿਆ, ਹੁਣ ਤਾਂ ਮਖੌਲ ਕਰਦੇ ਆ ਵੀ ਚੱਲ ਵਧੀਆ ਹੁਣ।
ਅੱਗੇ ਤਾਂ ਹਨੇਰੇ ਤੱਕ ਹੈੱਡਫੋਨ ਕੰਨਾਂ 'ਚ ਪਾ ਕੇ ਦੇਖੀ ਜਾਂਦੇ ਆ।
ਕਿਉਂ ਮੈਨੂੰ ਹੁਣ ਤੋਂ ਕਈ ਵਾਰੀ ਹੁਣ ਜੇ ਮੈਂ ਇਕੱਲਾ ਸੀ ਅੱਜ, ਤੇ ਜੋ ਉੱਥੇ ਭੋਗ ਤੇ ਗਏ ਹੋਏ ਸੀ ਸਾਰੇ ਬ- ਦੋਨੇ ਬੱਚੇ, ਇਹ ਆਪ ਤਿੰਨੇ ਜਣੇ, ਤੇ ਮੈਂ ਤਾਂ ਹੁਣ ਇਕੱਲਾ ਹੀ ਰਹਿ ਗਿਆ। ਹੁਣ ਜੇ ਮੈਂ ਕੋਈ ਉਹ ਚੱਲਦਾ ਹੁੰਦਾ ਤਾਂ ਮੈਂ ਟਾਈਮ ਪਾਸ ਕਰੀ ਜਾਂਦਾ, ਕਿਤੇ ਤਾਂ ਇੱਧਰ ਨੂੰ ਵੇਖ ਲਿਆ ਕਰਾਂ, ਕਿਤੇ ਉੱਧਰ ਨੂੰ ਵੇਖ ਲਿਆ ਕਰਾਂ। ਤੇ ਆਏ ਮੈਂ ਨਹੀਂ ਸੈੱਟ ਜਾ ਬੈਠਾ ਕੰਮ, ਮੈਂ ਕਿਹਾ ਵੇਖੀ ਜਾਊ ਕੀ ਬਣੂਗਾ। ਪਰ ਫਿਰ ਵੀ ਮੈਂ ਉਡੀਕੀ ਜਾਂਦਾ ਸੀ, ਮੈਂ ਕਿਹਾ ਹੁਣ ਵੀ ਆ ਜਾਣ ਕੇਰਾਂ ਬਾਹਰ ਬੂਹਰ ਨੂੰ ਹੋ ਕੇ ਆਈਏ। ਤੇ ਫਿਰ ਆਏ ਬੰਦਾ, ਜੇ ਬੰਦਾ ਇਕੱਲਾ ਤੇ ਮੋਬਾਇਲ ਵੇਖ ਕਿੰਨੇ ਆਰ ਲਾ ਦਿੰਦਾ ਵੀ ਚੱਲ ਚੱਲ ਕੋਈ ਉਹ ਤੂੰ ਕੋਈ ਉਹ ਵੀਡੀਓ ਵੇਖ ਲਈ, ਕਿਤੇ ਉਹ ਵੀਡੀਓ ਵੇਖ ਲਈ, ਹੈ ਨਾ। ਐਂ ਬੰਦੇ ਦਾ ਮਨ ਜਿਹਾ ਤੁਰਿਆ ਜਾਂਦਾ, ਕਿੱਥੇ ਬੰਦਾ ਇਕੱਲਾ ਬੋਰ ਹੋ ਜਾਂਦਾ। ਤੇ ਐਂ ਬਾਜ ਜਾਣੀ ਕਿ ਦਿਹਾੜੀ ਕੱਢ ਤਾਂ ਲਈ ਆਪਾਂ ਔਖੇ ਸੌਖੇ ਜਿਹੇ, ਪਰ ਉਹ ਗੱਲ ਜੀ ਨਹੀਂ ਬਣੀ। ਉਹ ਵੇਖ ਲਓ, ਪਹਿਲਾਂ ਮੋਬਾਇਲ ਹੁੰਦੇ ਹੀ ਨਹੀਂ ਸੀ, ਪਹਿਲਾਂ ਤਾਂ ਐਪ ਉਹ ਡਾਇਰੈਕਟ ਜਿਹੇ ਹੁੰਦੇ ਸੀ ਨਿੱਕੇ ਜਿਹੇ, ਨੋਕੀਆ ਦੇ ਹੋਇਆ, ਦੂਜਾ ਹੋਇਆ ਸਿੰਪਲ ਜਿਹੇ, ਉਹਦਾ 'ਚ ਡਿੱਗ ਵੀ ਪਊ, ਪਾਣੀ 'ਚ ਵੀ ਡਿੱਗ ਪੈਂਦਾ ਸੀ, ਉਹਨੂੰ ਖੋਲ੍ਹ ਕੇ ਧੁੱਪੇ ਰੱਖ ਦਿੱਤਾ ਵੀ ਚੱਲ ਪੈਂਦਾ ਸੀ। ਇਹਦਾ ਨਾ ਤਾਂ ਹੁਣ ਪਤਾ ਲੱਗਦਾ ਵੀ ਇਹਨੂੰ ਕੀ ਗੱਲ ਆ ਕੀ ਨਹੀਂ, ਤੇ ਉਹ ਤਾਂ ਹੁਣ ਖੋਲ੍ਹ ਕੇ ਆਪ ਹੀ ਡਾਕਟਰੀ ਕਰ ਲੈਣੇ, ਵਧੀਆ ਚੱਲ ਪੈਂਦੇ ਸੀ। ਹੈ ਵੈਸੇ ਉਹ ਚੀਜ਼ ਵਧੀਆ, ਉਹ ਹੀ ਰੱਖੇ ਬਾਹਰ ਅੰਦਰ ਜਾਣਾ ਨਾ, ਉਹ ਵਧੀਆ। ਇਹਨਾਂ ਤੋਂ ਤਾਂ ਕੀ ਕਰਾਉਣਾ। ਪਰ ਇੰਨਾ ਸੀਗਾ ਵੀ ਖਬਰਾਂ ਖੁਬਰਾਂ ਸੁਣ ਲੈਂਦੇ ਸੀ ਜਾਂ ਕੋਈ ਵੀਡੀਓ ਵੇਖ ਲੈਂਦੇ ਸੀ, ਪਰ ਬੰਦੇ ਦਾ ਉਹ ਗੱਲ ਤਾਂ ਉੱਥੇ ਹੀ ਆ ਗਈ ਵੀ ਕਿੱਥੇ ਤਾਂ ਉਹ ਛੋਟੇ ਫੋਨ ਨਾਲ ਸਾਰਦੇ ਸੀ, ਕਿੱਥੇ ਹੁਣ ਵੱਡਾ ਫੋਨ ਆ ਗਿਆ, ਕਿੱਥੇ ਹੁਣ ਗਾਂਹ ਦੀ ਗਾਂਹ, ਹੁਣ ਮਨ ਤਾਂ ਗਾਂਹ ਦੀ ਗਾਂਹ ਹੀ ਵੱਜੀ ਜਾਣਾ ਵੀ ਆਹ ਵੀ ਚੀਜ਼ ਹੋਵੇ, ਆਹ ਵੀ ਹੋਵੇ, ਹੈ ਨਾ। ਉਹਦਾ ਕਰਕੇ ਆਏ ਵੀ ਮਹਿਸੂਸ ਤਾਂ ਹੁੰਦਾ ਜ਼ਰੂਰ। ਕੰਮ ਹੀ ਫੋਨਾਂ 'ਤੇ ਜਿਹਾ ਰਹਿ ਗਿਆ ਜੀ ਹੁਣ, ਉਹ ਤਾਂ ਹੁਣ ਰਿਹਾ ਹੀ ਨਹੀਂ ਕੋਈ ਮੇਰੇ ਹਿਸਾਬ ਨਾਲ। ਫੋਨ ਆ ਤਾਂ ਕੰਮ ਆ, ਜੇ ਫੋਨ ਹੈ ਨਹੀਂ ਤਾਂ ਕੰਮ ਨਹੀਂ ਗਾ। ਕੀ ਹੋ ਗਿਆ, ਕੀ ਗਵਾਚ ਗਿਆ?
ਕੁਛ ਨਹੀਂ।
ਹੁਣ ਕਿੱਧਰ ਨੂੰ?
ਜਲੇਬੀ ਖਾਣੀ।
ਹੈਂ?
ਜਲੇਬੀ ਖਾਣੀ ਹੈ।
ਹੋਰ ਇੱਦਾਂ ਹੀ ਆ ਵੀਰੋ, ਤੁਸੀਂ ਸਾਡੇ ਨਾਲ ਜ਼ਰੂਰ ਜੁੜੇ ਰਹੋ। ਬਸ ਥੋੜ੍ਹਾ ਜਿਹਾ ਕੰਮ ਆ, ਤੁਹਾਡੇ ਮਿਹਨਤ ਸਦਕਾ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ ਜੀ। ਬਸ ਇੱਦਾਂ ਹੀ ਜੁੜੇ ਰਹੋ। ਹੁਣ ਕਰਮਜੀਤ ਪਕਾਉਣ ਲੱਗੀ ਹੈ ਰੋਟੀਆਂ,
ਹਮ, ਨਹੀਂ, ਆਟਾ ਗੁੰਨਣਾ ਫਿਰ ਤਾਂ।
ਆਟਾ ਗੁੰਨ੍ਹਣਾ ਤੇ ਆਟਾ ਗੁੰਨ ਕੇ ਤੇ ਹਾਂਜੀ
ਤੇ ਤੇ
ਹੈਂ ਟੇਪ ਰੋਲ ਕੀ ਕਰਨੀ ਹੈ? ਉਹਰੇ ਮੇਰੀ ਗੱਲ ਸੁਣ, ਟੇਪ ਰੋਲ ਕੀ ਕਰਨੀ ਹੈ? ਉਹ ਮੇਰੀ ਗੱਲ ਤਾਂ ਸੁਣ, ਉਰੇ ਇੱਧਰ ਇੱਧਰ ਮਿਲੇ ਹੀ ਆ ਯਾਰ, ਗੱਲ ਸੁਣ ਮੇਰੀ, ਤੇ ਟੇਪ ਰੋਲ ਕੀ ਕਰਨੀ ਹੈ?
ਪਟਾਕੇ।
ਨਾ ਪਤਾ ਉਹਦਾ ਯਾਰ, ਮੈਂ ਤਾਰਾਂ ਤੂਰਾਂ ਤੋਂ ਵੀ ਤੁਸੀਂ ਛੱਡਦੇ ਨਹੀਂਗੇ। ਉਹ ਹੈ ਭਾਈ ਕਿੱਥੇ ਉਹ?